ਕਬੀਰ ਅਵਰਹ ਕਉ ਉਪਦੇਸ ਤੇ ਮੁਖ ਮੈਂ ਪਰ ਹੈ ਰੇਤ ਰਾਸ ਬਰਾਨੀ ਰਾਖਤੇ ਖਾਇਆ ਘਰ ਕਾ ਖੇਤ ਕਬੀਰ ਸਾਧੂ ਕੀ ਸੰਗਤ ਰਹੋ ਜਉ ਕੀ ਭੂਸੀ ਖਾਉ ਹੋਨ ਹਾਰ ਸੋ ਹੋਏ ਹੈ ਸਾਕਤ ਸੰਗ ਨਾ ਜਾਓ ਕਬੀਰ ਸੰਗਤ ਸਾਧ ਕੀ ਦਿਨ ਦਿਨ ਦੂਣਾ ਹੇਤ ਸਾਖਤ ਕਾਰੀ ਕੰਬਰੀ ਧੋਏ ਹੋਏ ਨਾ ਸੀਤ ਕਬੀਰ ਮਨ ਮੁੰਡਿਆ ਨਹੀਂ ਕੇਸ ਮਡਾਏ ਕਾਈ ਜੋ ਕਿਛ ਕੀਆ ਸੋ ਮਨ ਕੀਆ ਮੁੰਡਾ ਮੂੰਡ ਅਜਾਈ ਕਬੀਰ ਰਾਮ ਨਾ ਛੋਡੀਐ ਤਨ ਤਨ ਜਾਏ ਤਾਂ ਜਾਓ ਚਰਨ ਕਮਲ ਚਿਤ ਬੇਦਿਆ ਰਾਮਹਿ ਨਾਮ ਸਮਾਉ ਕਬੀਰ ਜੋ ਹਮ ਜੰਤ ਬਜਾਵਤੇ ਟੂਟ ਗਈ ਸਭ ਤਾਰ ਜੰਤ ਵਿਚਾਰਾ ਕਿਆ ਕਰੈ ਚੱਲੇ ਬੁਜਾਵਨ ਹਾਰ ਕਬੀਰ ਮਾਏ ਮੁੰਡੋ ਤੇ ਗੁਰੂ ਕੀ ਜਾ ਤੇ ਭਰਮ ਨਾ ਜਾਏ ਆਪ ਡੁੱਬੇ ਚੋ ਵੇਦ ਮਹਿ ਚੇਲੇ ਦੀਏ ਬਹਾਏ ਕਬੀਰ ਜੀਤੇ ਪਾਪ ਕੀਏ ਰਾਖੇ ਤਲੈ ਦੁਰਾਈ ਪ੍ਰਗਟ ਭਏ ਨਦਾਨ ਸਭ ਜਬ ਪੂਛੇ ਧਰਮ ਰਾਏ ਕਬੀਰ ਹਰ ਕਾ ਸਿਮਰਨ ਛਾੜਕੇ ਪਾਲਿਓ ਬਹੁਤ ਕੁਟੰਬ ਤੰਦਾ ਕਰਤਾ ਰਹਿ ਗਿਆ ਭਾਈ ਰਹਿਆ ਨਾ ਬੰਦ ਕਬੀਰ ਹਰ ਕਾ ਸਿਮਰਨ ਛਾੜਕੇ ਰਾਤ ਜਗਾਵਨ ਜਾਏ ਸਰਪਨ ਹੋਇ ਕੈ ਔਤਰੈ ਜਾਏ ਆਪਣੇ ਖਾਇ ਕਬੀਰ ਹਰ ਕਾ ਸਿਮਰਨ ਛਾਡਕੈ ਉਹ ਹੀ ਰਾਖੈ ਨਾਰ ਗਧ ਹੀ ਹੋਇ ਕੈ ਔਤਰੈ ਭਾਰ ਸਹਿ ਮਨ ਚਾਰ ਕਬੀਰ ਚਤਰਾਈ ਅਤ ਘਣੀ ਹਰ ਜਪ ਹਿਰਦੈ ਮਾਹੇ ਸੂਰੀ ਉਪਰ ਖੇਲਨਾ ਗਿਰਹਿ ਤਾਂ ਠਾਹਰ ਨਾਹੀ ਕਬੀਰ ਸੋਈ ਮੁਖ ਧਨ ਹੈ ਜਾ ਮੁਖ ਕਹੀਐ ਰਾਮ ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਗੋ ਗ੍ਰਾਮ ਕਬੀਰ ਸੋਈ ਕੁਲ ਭਲੀ ਜਾ ਕੁਲ ਹਰ ਕੋ ਦਾਸ ਜਿਹ ਕੁਲ ਦਾਸ ਨਾ ਉਪਜੈ ਸੋ ਕੁਲ ਢਾਕ ਪਲਾਸ ਕਬੀਰ ਹੈ ਗਏ ਬਾਹਨ ਸਗਨ ਘਨ ਲਾਖ ਤਜਾ ਫਹਿਰਾਹੀ ਯਾ ਸੁਖ ਤੇ ਭਿਖਿਆ ਭਲੀ ਜੋ ਹਰ ਸਿਮਰਤ ਦਿਨ ਜਾਏ ਕਬੀਰ ਸਭ ਜਗ ਹੋ ਫਿਰਿਓ ਮੰਦਨ ਕੰਧ ਚੜਾਏ ਕੋਈ ਕਾਹੂ ਕੋ ਨਹੀਂ ਸਭ ਦੇਖੀ ਠੋਕ ਬਜਾਏ ਮਾਰਗ ਮੋਤੀ ਬੀਥਰੇ ਅੰਦਾ ਨਿਕਸਿਓ ਆਏ ਜੋਤ ਬਿਨਾ ਜਗਦੀਸ ਕੀ ਜਗਤ ਉਲੰਗੇ ਜਾਏ ਬੁੱਢਾ ਵੰਸ ਕਬੀਰ ਕਾ ਉਪਜਿਓ ਪੂਤ ਕਮਾਲ ਹਰ ਕਾ ਸਿਮਰਨ ਛਾੜ ਕੇ ਘਰ ਲੇ ਆਇਆ ਮਾਲ ਕਬੀਰ ਸਾਧੂ ਕੋ ਮਿਲਨੇ ਜਾਈਐ ਸਾਥ ਨਾ ਲਈ ਜੈ ਕੋਇ ਪਛ ਪਾਉ ਨਾ ਦੀ ਜੀਐ ਆਗੈ ਹੋਏ ਸੋ ਹੋਏ ਕਬੀਰ ਜਗ ਬਾਂਧਿਓ ਜਿਹੇ ਜੇ ਵਰੀ ਤੇਹ ਮਤ ਬੰਧੂ ਕਬੀਰ ਜੈ ਹੈ ਆਤਾ ਲੋਨ ਜਿਉ ਸੋਨ ਸਮਾਨ ਸਰੀਰ ਕਬੀਰ ਹੰਸ ਉੱਡਿਓ ਤਨ ਗਾਢਿਓ ਸੋ ਜਾਈ ਸਹਿ ਨਾ ਹਜੂ ਜਿਉ ਨਾ ਛੋਡਾਈ ਰੰਕਾਈ ਨੈਨਾ ਕਬੀਰ ਨੈਨ ਨਿਹਾਰੋ ਤੁਜ ਕੋ ਸਰਮਣ ਸੁਨੋ ਤੋ ਲਾਓ ਬੈਨ ਉਚਰੋ ਤੋ ਨਾਮ ਜੀ ਚਰਨ ਕਮਲ ਰਿਤ ਠਾ ਕਬੀਰ ਸੁਰਗ ਨਰਕ ਤੇ ਮੈਂ ਰਹਿਉ ਸਤਗੁਰ ਕੇ ਪਰਸਾਦ ਚਰਨ ਕਮਲ ਕੀ ਮौज ਮਹਿ ਰਹਉ ਅੰਤ ਅਰ ਆਦ ਕਬੀਰ ਚਰਨ ਕਮਲ ਕੀ ਮौज ਕੋ ਕਹਿ ਕੈਸੇ ਉਲਮਾਨ कहिबे को सूबा नहीं देखा ही परवान कबीर देख कह के कहो कहे ना को पते आए हर जैसा तैसा उही रहूं हरख गुण गाए कबीर चुगै चतारै पी चुगै चुग चुग चतारै जैसे बचरह कुंज मन माया ममतारै ਕਬੀਰ ਅੰਬਰ ਕਨ ਹਰਸ਼ਾਇਆ ਵਰਖ ਪਰੇ ਸਰਤਾਲ ਚਾਤਰਕ ਜਿਉਂ ਤਰਸਤ ਰਹਿ ਤਿਨ ਕੋ ਕੌਨ ਹਵਾਲ ਕਬੀਰ ਚੱਕਈ ਜੋ ਨਿਸਬੀਸ਼ਰੈ ਆਏ ਮਿਲੈ ਪਰਬਾਤ ਜੋ ਨਰ ਬਿਸਰੇ ਰਾਮ ਸਿਉ ਨਾ ਦਿਨ ਮਿਲੇ ਨਾ ਰਾਤ ਕਬੀਰ ਰਹਿ ਨਾਇਰ ਬਿਸ਼ੋਰਿਆ ਰਹੋ ਰੇ ਸੰਖਮ ਝੂਰ ਦੇਵਲ ਦੇਵਲ ਧਾੜੀ ਦੇਸਹਿ ਉਗਵਤ ਸੂਰ ਕਬੀਰ ਸੂਤਾ ਕਿਆ ਕਰਹਿ ਜਾਗ ਰੋਏ ਭੈ ਦੁਖ ਜਾ ਕਾ ਵਾਸਾ ਗੋਰ ਮਹਿ ਸੋ ਕਿਉ ਸੋਐ ਸੁਖ ਕਬੀਰ ਸੂਤਾ ਕਿਆ ਕਰਹਿ ਉਠਕੇ ਨਾ ਜਪਹਿ ਮਾਰਾਰ ਇਕ ਦਿਨ ਸੋਵਨ ਹੋਏ ਗੋ ਲਾਂਬੇ ਗੋੜ ਫਸਾਰ ਕਬੀਰ ਸੂਤਾ ਕਿਆ ਕਰਹਿ ਬੈਠਾ ਰਹੋ ਅਰ ਜਾਗ ਜਾ ਕੇ ਸੰਗ ਤੇ ਬੀਸ਼ਰਾ ਤਾਹੀ ਕੇ ਸੰਗ ਲਾਗ ਕਬੀਰ ਸੰਤ ਕੀ ਗੈਲ ਨਾ ਛੋਡੀਐ ਮਾਰਗ ਲਾਗਾ ਜਾ ਪੇਖਤ ਹੀ ਪਨੀਤ ਹੋਏ ਭੇਟ ਤ ਜਪੀਐ ਨਾਮ ਕਬੀਰ ਸਾਖਤ ਸੰਗ ਨਾ ਕੀਜੀਐ ਦੂਰ ਹੈ ਜਾਈਐ ਭਾਗ ਬਾਸਨ ਕਾ ਰੂਪ ਪਰਸੀਐ ਤਉ ਕਛ ਲਾਗੈ ਦਾਗ ਕਬੀਰਾ ਰਾਮ ਨਾ ਚੀਤਿਓ ਜਰਾ ਪਹੁੰਚਿਓ ਆਏ ਲਾਗੀ ਮੰਦਰ ਦਵਾਰ ਤੇ ਅਬ ਕਿਆ ਕਾਢਿਆ ਜਾਏ ਕਬੀਰ ਕਾਰਨ ਸੋ ਭਇਓ ਜੋ ਕੀਨੋ ਕਰਤਾਰ ਤਿਸ ਬਿਨ ਦੂਸਰ ਕੋ ਨਹੀਂ ਏਕੈ ਸਿਰ ਜਨਹਾਰ ਕਬੀਰ ਫਲ ਲਾਗੇ ਫਲਨ ਪਾਕਨ ਲਾਗੇ ਆਂਬ ਜਾਏ ਪਹੁੰਚੈ ਖਸਮ ਕੋ ਜੋ ਬੀਚ ਨਾ ਖਾਹੀ ਕਾਮਬ ਕਬੀਰ ਠਾਕੁਰ ਪੂਜਹਿ ਮੋਲ ਲੈ ਮਨ ਹਟ ਤੀਰਥ ਜਾਏ ਦੇਖਾ ਦੇਖੀ ਸਵਾਗ ਧਰ ਭੂਲੇ ਪਟਕਾ ਖਾਹੇ ਕਬੀਰ ਪਾਹਨ ਪਰਮੇਸ਼ਰ ਕੀ ਆ ਪੂਜੈ ਸਭ ਸੰਸਾਰ ਇਸ ਪਰਵਾਸੇ ਜੋ ਰਹੇ ਬੂਢੇ ਕਾਲੀ ਧਾਰ ਕਬੀਰ ਕਾਗਦ ਕੀ ਓ ਭਰੀ ਮਸ ਕੇ ਕਰਮ ਕਪਾਟ ਪਾਹਨ ਬੋਰੀ ਪਿਰਥਮੀ ਪੰਡਤ ਪਾੜੀ ਬਾਟ ਕਬੀਰ ਕਾਲ ਕਰੰਤਾ ਅਬਹਿ ਕਰ ਅਬ ਕਰਤਾ ਸੋਏ ਤਾਲ ਪਾਛੈ ਕਛੂ ਨਾ ਹੋਏਗਾ ਜੋ ਸਿਰ ਪਰ ਆਵੇ ਕਾਲ ਕਬੀਰ ਐਸਾ ਜਨ ਤਿਕ ਦੇਖਿਆ ਜੈਸੀ ਧੋਈ ਲਾਖ ਦੀ ਸਹਿ ਚੰਚਲ ਬਹੁ ਗੁਨਾ ਮਤਹੀਂ ਨਾ ਨਾਪਾਕ ਕਬੀਰ ਮੇਰੀ ਬੁੱਧ ਕੋ ਜਮਨਾ ਕਰੈ ਤਿਸਕਾਰ ਜਿਨ ਇਹੋ ਜਮੂਆ ਸਿਰ ਜਿਆ ਸੋ ਜਪਿਆ ਪਰਵਦਗਾਰ ਕਬੀਰ ਕਸਤੂਰੀ ਭਇਆ ਪਵਰ ਭਏ ਸਬਦ ਆਸ ਜਿਉਂ ਜਿਉ ਭਗਤ ਕਬੀਰ ਕੀ ਤਿਉ ਤਿਉ ਰਾਮ ਨਿਵਾਸ ਕਬੀਰ ਗਹਿ ਗਜ ਪਰਿਓ ਕਟੰਬ ਕੈ ਕੰਠੈ ਰਹਿ ਗਇਓ ਰਾਮ ਆਏ ਪਰੇ ਧਰਮ ਰਾਏ ਕੇ ਬੀਚ ਹੈ ਧੂਮਾ ਧਾਮ ਕਬੀਰ ਸਾਖਤ ਤੇ ਸੂਕਰ ਭਲਾ ਰਖੈ ਆਛਾ ਗਾਂ ਉਹ ਸਾਖਤ ਬਪਰਾ ਮਰ ਗਿਆ ਕੋਈ ਨਾ ਲਹਿ ਨਾ ਕਬੀਰ ਕੌਡੀ ਕੌਡੀ ਜੋਰ ਕੈ ਜੋਰੇ ਲੱਖ ਕਰੋੜ ਚਲਤੀ ਬਾਰ ਨਾ ਕਛ ਮਿਲਿਓ ਲਈ ਲੰਗੋਟੀ ਤੋੜ ਕਬੀਰ ਬੈਸਨੋ ਹੁਆ ਤਾਂ ਕਿਆ ਭਇਆ ਮਾਲਾ ਮੀਲੀ ਚਾਰ ਬਾਹਰ ਕੰਚਨ ਬਾਰਹਾ ਭੀਤਰ ਭਰੀ ਪੰਘਾਰ ਕਬੀਰ ਰੋੜਾ ਹੋਏ ਰੋ ਬਾਤ ਕਾ ਅਜ ਮਨ ਕਾ ਅਬਮਾਨ ਐਸਾ ਕੋਈ ਦਾਸ ਹੋਏ ਤਾਹੇ ਮਿਲੈ ਪਗਵਾਨ ਕਬੀਰ ਰੋੜਾ ਹੁਆ ਤਾਂ ਕੀਆ ਭਇਆ ਪੰਥੀ ਕੋ ਦੁਖ ਦੇ ਐਸਾ ਤੇਰਾ ਦਾਸ ਹੈ ਜਿਉ ਧਰਨੀ ਮਹਿ ਖੇ